ਅੰਮ੍ਰਿਤਸਰ ਅਤੇ ਲੁਧਿਆਣਾ ਨਗਰ ਨਿਗਮਾਂ ਲਈ ਵੋਟਾਂ ਪਾਉਣ ਦਾ ਕੰਮ ਅਮਨ ਅਮਾਨ ਨਾਲ ਚੱਲ ਰਿਹਾ ਹੈ। ਅੰਮ੍ਰਿਤਸਰ 'ਚ ਨਗਰ ਨਿਗਮ ਦੀਆਂ ਚੋਣਾਂ ਦੌਰਾਨ ਬੀਜੇਪੀ ਦੇ ਕੌਮੀ ਜਨਰਲ ਸਕੱਤਰ ਤਰੁਣ ਚੁੱਘ ਨੇ ਵਾਰਡ ਨੰਬਰ 59 'ਚ ਆਪਣੇ ਜਮਹੂਰੀ ਹੱਕ ਦੀ ਵਰਤੋਂ ਕੀਤੀ। ਉਹਨਾਂ ਵੋਟਰਾਂ ਨੂੰ ਆਪਣੇ ਵੋਟ ਦੇ ਅਧਿਕਾਰ ਦੀ ਵਰਤੋਂ ਕਰਨ ਦੀ ਅਪੀਲ ਕੀਤੀ।
ਬਹੁਤ ਵੱਡਾ ਉਤਸਵ ਹੈ। ਲੋਕਤੰਤਰ ਦੇ ਅੰਦਰ ਪੋਲਿੰਗ ਇੱਕ ਬਹੁਤ ਵੱਡਾ ਉਤਸਵ ਹੁੰਦਾ ਹੈ ਔਰ ਅੱਜ ਇਸ ਉਤਸਵ ਦੇ ਅੰਦਰ ਸਾਰੇ ਨਾਗਰਿਕ ਸ਼ਾਮਿਲ ਹੋਣ, ਆਪਣੇ ਮਤ ਦਾ ਪ੍ਰਯੋਗ ਕਰਨ। ਔਰ ਐਸੇ ਮੈਂ ਨਿਵੇਦਨ ਕਰਾਂਗਾ ਸਾਰੇ ਲੋਕਾਂ ਨੂੰ, ਘਰਾਂ ਚੋਂ ਨਿਕਲੋ ਔਰ ਜਾ ਕੇ ਵੋਟ ਪਾਓ ਔਰ ਆਪਣੇ ਮਤ ਦਾ ਪ੍ਰਯੋਗ ਕਰੋ।
ਸਾਰੇ ਵੋਟ ਕਰਨ, ਇਹੀ ਸਾਨੂੰ ਇੱਕ ਜਿਹੜਾ ਰਾਈਟ ਮਿਲਿਆ ਹੈ, ਮਤਲਬ ਰਾਈਟ ਬੰਦੇ ਨੂੰ ਚੁਣਨੇ ਦਾ। ਅਗਰ ਅਸੀਂ ਸਾਰੇ ਵੋਟ ਪਾਵਾਂਗੇ ਤਾਂ ਹੀ ਸਹੀ ਬੰਦੇ ਨੂੰ ਚੁਣ ਸਕਾਂਗੇ।
ਆਰਾ ਕਿਹੜਾ ਉਹ ਵੋਟ ਆ ਕੇ ਪਾਓ, ਕਿਉਂਕਿ ਤੁਹਾਨੂੰ ਵੋਟ ਦਾ ਅਧਿਕਾਰ ਮਿਲਿਆ। ਵੋਟ ਜਿਹਨੂੰ ਮਰਜ਼ੀ ਪਾਓ, ਵੋਟ ਪਾਓ ਜ਼ਰੂਰ, ਵੋਟ ਜ਼ਾਇਆ ਨਾ ਕਰਿਓ। ਤੁਹਾਡੀ ਵੋਟ ਨਾਲ ਹੀ ਕਾਰਪੋਰੇਸ਼ਨ ਦੇ ਹਾਊਸ ਬਣਨਾ, ਤੁਹਾਡੀ ਵੋਟ ਨਾਲ ਹੀ ਐਮਐਲਏ ਬਣਦੇ, ਤੁਹਾਡੀ ਵੋਟ ਨਾਲ ਐਮਪੀ ਬਣਦੇ ਆ। ਇਸ ਕਰਕੇ ਵੋਟ ਦਾ ਇਸਤੇਮਾਲ ਜ਼ਰੂਰ ਕਰੋ।